ਗਿਆ ਹੈਗਾ। ਮੇਰਾ ਇੱਕ ਵੀ ਕਸੂਰ ਦੱਸ ਦੇਣ ਵੀ ਆਹ ਕਸੂਰ ਹੈ, ਮੈਂ ਦੇਣਦਾਰ ਇਹਨਾਂ ਹਾਂਜੀ।
ਚਲੋ, ਉਹ ਗੱਲ ਤਾਂ ਕਰ ਹੀ ਦਿੱਤੀ ਜੀ।
ਉਹਨਾਂ ਦਾ ਤੁਹਾਡਾ ਨਹੀਂ ਹੈਗਾ, ਮਾਫੀ ਤਾਂ ਮੰਗ ਰਹੇ ਆ ਉਹ।
ਬਿਲਕੁਲ ਜੀ। ਕੀ ਕੀ ਇਹ ਹੈ ਕਿ ਜਿਹੜਾ ਸਾਤੋਂ ਹੋਇਆ ਗਲਤ ਹੋਇਆ?
ਦੇਖੋ, ਮੇਰੀ ਗੱਲ ਸੁਣੋ, ਜੇ ਦਸ
ਦੋਨਾਂ ਧਿਰਾਂ ਤੋਂ, ਚਲੋ ਇਹਨਾਂ ਤੋਂ ਹੋਈ ਹੈ ਜਾਂ ਇਹਨਾਂ ਤੋਂ, ਉਹ ਇੱਕ ਦੀ ਕੋਆਪਰੇਸ਼ਨ ਕਰਵਾਉਣ ਦਾ ਸਾਡਾ ਕਿਉਂ ਜੀ ਨਿੰਦੀ ਜੀ ਖੜੇ ਆ। ਹਾਂਜੀ ਬਾਊ ਜੀ।
ਮੈਂ ਤਾਂ ਕਹਿਣਾ ਵੀਰੇ, ਮੈਂ ਦੱਸਦਾ ਵੀ ਇਹ ਰੌਲਾ ਇੰਨਾ ਵਧਣਾ ਨਹੀਂ ਸੀ।
ਜਿਹੜੀ ਗੱਲ, ਹਾਂ। ਹਾਂ, ਹਾਂ। ਵਧਣਾ ਨਹੀਂ ਸੀ।
ਇਹਦਾ ਕਾਰਨ ਇਹ ਹੋ ਗਿਆ ਵੀ ਵਿਪਨ ਜੀ ਚਲੇ ਗਏ ਕਿਸੇ ਦੇ ਕਹਿਣ ਤੇ।
ਕਿਸੇ ਦੇ ਕਹਿਣ ਤੇ ਚਲੇ ਗਏ।
ਵੀ ਭਾਈ ਤੂੰ ਆ ਜਾ ਵੀਰ, ਮੈਂ ਰਿਕਾਰਡਿੰਗ ਕਰਨੀ ਹੈ ਇੱਥੇ।
ਤੂੰ ਆ ਜਾ। ਹਾਂਜੀ ਬਾਊ ਜੀ, ਇੱਧਰ ਆ ਜਾਓ।
ਇਹ ਉਸਦੇ ਕਹਿਣ ਤੇ ਚਲੇ ਗਏ।
ਠੀਕ ਹੈ ਜੀ।
ਇਹਨਾਂ ਨੂੰ ਕਿਸੇ ਨੇ ਭੜਕਾਤਾ ਵੀ ਤੁਸੀਂ ਆ ਜਾਓ, ਵੀ ਚੱਕ ਲੋ ਚੱਕ ਲੋ ਕਰਤੀ।
ਨਿੰਦੀ ਜੀ, ਯਾਨੀ ਕਿ ਦੋਨੇ ਦੋਨੇ ਸ਼ਿਕਾਰ ਹੋ ਗਏ ਗਲਤੀ ਦਾ।
ਸ਼ਿਕਾਰ ਹੋ ਗਏ ਜੀ।
ਲਓ ਜੀ।
ਜੇ ਇਹ ਚਾਰ ਜਣੇ ਇਕੱਠੇ ਹੋ ਕੇ ਵਿਪਨ ਦੀ ਦੁਕਾਨ ਤੇ ਜਾਂਦੇ ਵੀ ਵਿਪਨ ਵੀਰ, ਸਾਡੀ ਤੂੰ ਕੋਈ ਰਿਕਾਰਡਿੰਗ ਹੈ, ਜੇ ਅਸੀਂ ਕੋਈ ਗਲਤ ਹੈ ਤਾਂ ਸਾਨੂੰ ਭਾਈ ਤੂੰ ਖੁੱਲ ਕੇ ਖਬਰ ਬਸ ਉਹ ਇਹ ਕਿ- ਕਿਸੇ ਬੰਦੇ ਦੀ ਗਲਤ ਉਂਗਲ ਦਾ ਸ਼ਿਕਾਰ ਹੋਣ ਕਾਰਨ ਦੇਖੋ ਇਹ ਹੁਣ ਛੇ ਜਣੇ ਭੁਗਤੀ ਜਾਂਦੇ ਆ।
ਖੁੱਲ ਕੇ ਸਾਡੀ ਲਵਾ। ਠੀਕ ਹੈ। ਬਸ ਇਹ ਹਾਂਜੀ, ਹਾਂ।
ਉਦੋਂ ਯੂਨੀਅਨ ਸਾਰੀਆਂ।